ਵਾਹਿਗੁਰੂ ਸਾਹਿਬ ਜੀ। ਗਉੜੀ ਪੂਰਬੀ ਰਵਿਦਾਸ ਜੀਓ। ਇੱਕ ਓਅੰਕਾਰ ਸਤਿਗੁਰ ਪ੍ਰਸਾਦਿ। ਕੂਪ ਭਰਿਓ ਜੈਸੇ ਦਾਦਿਰਾ, ਕਛ ਦੇਸ਼ ਬਿਦੇਸ਼ ਨ ਬੂਝ। ਐਸੇ ਮੇਰਾ ਮਨ ਬਿਖਿਆ ਬਿਮੋਹਿਆ, ਕਛ ਆਰਾ ਪਾਰ ਨ ਸੂਝ। ਸਗਲ ਭਵਨ ਕੇ ਨਾਇਕਾ, ਇਕ ਛਿਨ ਦਰਸ ਦਿਖਾਇ ਜੀ। ਰਹਾਉ। ਮਲਿਨ ਭਈ ਮਤਿ ਮਾਧਵਾ, ਤੇਰੀ ਗਤਿ ਲਖੀ ਨਾ ਜਾਇ। ਕਰੋ ਕ੍ਰਿਪਾ ਭ੍ਰਮ ਚੂਕਈ, ਮੈਂ ਸੁਮਤਿ ਦੇਹੁ ਸਮਝਾਇ। ਜੋਗੀਸ਼ਰ ਪਾਵੈ ਨਹੀਂ ਤਉ ਗੁਣ ਕਥਨ ਅਪਾਰ। ਪ੍ਰੇਮ ਭਗਤ ਕੈ ਕਾਰਣੈ ਕਹੁ ਰਵਿਦਾਸ ਚਮਾਰ। ਪ੍ਰੇਮ ਭਗਤ ਕੈ ਕਾਰਣੈ ਕਹੁ ਰਵਿਦਾਸ ਚਮਾਰ। ਪਰਮ ਸਨਮਾਨਯੋਗ ਗੁਰੂ ਪਿਆਰੀ ਸਾਧ ਸੰਗਤ ਜੀਓ, ਜਿਸ ਪਾਵਨ ਸ਼ਬਦ ਦਾ ਪਾਠ ਹੁਣੇ ਆਪ ਜੀ ਨੇ ਸੁਣਿਆ ਹੈ, ਇਹ ਪਾਵਨ ਸ਼ਬਦ ਭਗਤ ਰਵਿਦਾਸ ਜੀ ਤਿੰਨਾਂ ਦੀ ਰਸਨਾ ਤੋਂ ਉਚਾਰਨ ਕੀਤਾ ਹੋਇਆ ਰਾਗ ਗਉੜੀ ਪੂਰਬੀ ਅੰਦਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਕ 346 ਉੱਪਰ ਸੁਭਾਇਮਾਨ ਹੈ। ਭਗਤ ਰਵਿਦਾਸ ਜੀ ਨੇ ਇਸ ਪਾਵਨ ਸ਼ਬਦ ਦੇ ਅੰਦਰ ਇੱਕ ਤਾਂਘ ਬਿਆਨ ਕਰਦਿਆਂ ਹੋਇਆਂ ਅਰਦਾਸ ਉਸ ਅਕਾਲ ਪੁਰਖ ਦੇ ਦਰਸ਼ਨਾਂ ਦੀ ਕੀਤੀ ਹੈ ਕਿ ਇਸ ਮਾਇਆ ਦੇ ਮੋਹ ਵਿੱਚ ਫਸੇ ਹੋਏ, ਵਿਕਾਰਾਂ ਵਿੱਚ ਫਸੇ ਹੋਏ ਇਸ ਮਨ ਨੂੰ, ਵਿਕਾਰਾਂ ਵਿੱਚ ਫਸੇ ਹੋਏ ਮਨ ਨੂੰ ਆਪਣਾ ਦਰਸ਼ਨ ਦੇ ਕੇ ਸਿੱਧੇ ਪਾਸੇ ਲਾਵੋ, ਸਿੱਧੀ ਮੱਤ ਦਵੋ। ਬੜੇ ਪਿਆਰੇ ਬਚਨ ਭਗਤ ਰਵਿਦਾਸ ਜੀ ਨੇ ਪਾਵਨ ਸ਼ਬਦ ਦੇ ਅੰਦਰ ਦਿੱਤੇ ਨੇ। ਆਓ, ਸ਼ਬਦ ਦੀ ਵਿਚਾਰ ਆਰੰਭ ਕਰਨ ਤੋਂ ਪਹਿਲਾਂ ਇੱਕੇ ਵਾਰ ਕਹਿਣ ਤੇ ਗੱਜ ਕੇ ਫਤਿਹ ਬੁਲਾਓ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਰਹਾਉ ਵਾਲੇ ਬੰਦ ਵਿੱਚ ਭਗਤ ਜੀ ਨੇ ਵਿਚਾਰ ਬੜੀ ਪਿਆਰੀ ਦਿੱਤੀ ਹੈ। ਕਹਿੰਦੇ, ਸਗਲ ਭਵਨ ਕੇ ਨਾਇਕਾ, ਸਾਰੇ ਭਵਨਾਂ ਦੇ ਨਾਇਕ ਮਾਲਕ, ਸਾਰੀ ਕਾਇਨਾਤ ਦੇ ਮਾਲਕ, ਬ੍ਰਹਿਮੰਡ ਦੇ ਮਾਲਕ। ਸਗਲ ਭਵਨ ਕੇ ਨਾਇਕਾ ਇਕ ਛਿਨ, ਇਕ ਛਿਨ ਭਾਵ ਇੱਕ ਖਿਨ, ਅੱਖ ਝਮਕਣ ਜਿਤਨਾ ਸਮਾਂ ਉਹਨੂੰ ਛਿਨ ਕਹਿੰਦੇ ਨੇ। ਸਗਲ ਭਵਨ ਕੇ ਨਾਇਕਾ ਇਕ ਛਿਨ ਦਰਸ਼ ਦਿਖਾਏ ਜੀ। ਮੈਨੂੰ ਇੱਕ ਛਿਨ ਮਾਤਰ ਮਾਲਕ ਜੀ ਦਰਸ਼ਨ ਦੇ ਦਿਓ, ਛਿਨ ਮਾਤਰ। ਹੁਣ ਦਰਸ਼ਨ ਕੀ ਨੇ? ਦਰਸ਼ਨ ਦਾ ਮਤਲਬ ਹੈ, ਹੁਣ ਰੱਬ ਦਾ ਕੋਈ ਖਾਸ ਰੂਪ ਨਹੀਂ ਆ, ਉਹ ਇਸ ਕਾਇਨਾਤ ਦੇ ਵਿੱਚ ਵਸਿਆ ਹੋਇਆ, ਉਹ ਹਰ ਇੱਕ ਹਿਰਦੇ ਦੇ ਵਿੱਚ, ਬ੍ਰਹਿਮੰਡ ਦੇ ਵਿੱਚ। ਉਹਨੂੰ ਮਹਿਸੂਸ ਕਰਨ ਦੀ ਲੋੜ ਹੈ, ਉਹਨੂੰ ਸਮਝਣ ਦੀ ਲੋੜ ਹੈ। ਉਹਦੇ ਗੁਣਾਂ ਨੂੰ ਆਪਣੀ ਜ਼ਿੰਦਗੀ ਦਾ ਆਧਾਰ ਬਣਾਉਣਾ, ਉਹਦੇ ਗੁਣਾਂ ਨੂੰ ਮਹਿਸੂਸ ਕਰਨਾ ਅਕਾਲ ਪੁਰਖ ਦੇ ਦਰਸ਼ਨ ਨੇ। ਜਦੋਂ ਇਹ ਪਤਾ ਲੱਗ ਗਿਆ, ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਦੈ ਚਾਨਣ ਸਭ ਮਹਿ ਚਾਨਣ ਹੋਏ, ਇਹ ਦਰਸ਼ਨ ਹੈ। ਜਦੋਂ ਸਮਝ ਆ ਗਈ, ਕਿਉਂਕਿ ਬਾਣੀ ਨੇ ਕਿਹਾ ਨਾ, ਸਤਿਗੁਰ ਨੂੰ ਸਭ ਕੋ ਵੇਖਦਾ, ਜੇਤਾ ਜਗਤ ਸੰਸਾਰ। ਸਤਿਗੁਰ ਨੂੰ ਤਾਂ ਸਭ ਕੋਈ ਵੇਖਦਾ ਹੈ। ਤੁਸੀਂ ਸਰੀਰਕ ਤੌਰ ਤੇ ਕਿਸੇ ਬੰਦੇ ਨੂੰ ਵੇਖ ਸਕਦੇ ਜੇ, ਪਰ ਕਹਿੰਦੇ ਡਿਠੇ ਮੁਕਤ ਨਾ ਹੋਵਈ, ਵੇਖਣ ਦੇ ਨਾਲ ਮੁਕਤੀ ਨਹੀਂ ਮਿਲਣੀ, ਜਿਚਰ ਸ਼ਬਦ ਨਾ ਕਰੇ ਵਿਚਾਰ, ਜਿਤਨਾ ਚਿਰ ਸ਼ਬਦ ਦੀ ਵਿਚਾਰ ਨਹੀਂ ਕਰਾਂਗੇ। ਸ਼ਬਦ ਦੀ ਵਿਚਾਰ ਕਰਨਾ, ਆਪਣੇ ਹਿਰਦੇ ਅੰਦਰ ਵਸਾਉਣਾ ਦਰਸ਼ਨ ਨੇ ਗੁਰੂ ਦੇ। ਉਸ ਅਕਾਲ ਪੁਰਖ ਦੇ ਗੁਣਾਂ ਨੂੰ ਮਹਿਸੂਸ ਕਰਕੇ ਆਪਣੇ ਅੰਦਰ ਵਸਾਉਣਾ, ਇਹ ਰੱਬ ਦੇ ਦਰਸ਼ਨ ਨੇ। ਜਦੋਂ ਭਾਗਾਂ ਵਾਲਿਓ ਕਿਸੇ ਦੀ ਪੀੜਾ ਨੂੰ ਤੁਸੀਂ ਆਪਣੇ ਅੰਦਰ ਮਹਿਸੂਸ ਕਰੋਗੇ ਨਾ, ਇਹ ਸਮਝੋਗੇ, ਯਾਰ ਮੈਂ ਜੇ ਇਹਦੀ ਜਗ੍ਹਾ ਤੇ ਹੁੰਦਾ ਤੇ ਜਿਹੜਾ ਦੁੱਖ ਮੈਂ ਇਹਨੂੰ ਦੇਣ ਦਾ ਯਤਨ ਕਰ ਰਿਹਾ, ਜੇ ਕਿਤੇ ਮੈਂ ਇਹਦੀ ਜਗ੍ਹਾ ਤੇ ਹੁੰਦਾ ਤੇ ਮੈਨੂੰ ਕਿਵੇਂ ਦਾ ਮਹਿਸੂਸ ਹੋਣਾ ਸੀ ਦੁੱਖ। ਕਿਸੇ ਦੀ ਭੁੱਖ ਮਹਿਸੂਸ ਕਰਨੀ ਆ ਤੇ ਆਪਣੇ ਆਪ ਨੂੰ ਉਸ ਦੀ ਜਗ੍ਹਾ ਰੱਖ ਕੇ ਵੇਖੋ। ਇਹ ਹੈ ਰੱਬ ਦੀ ਹੋਂਦ ਨੂੰ ਮਹਿਸੂਸ ਕਰਨਾ। ਜਿੱਦਣ ਤੁਹਾਨੂੰ ਭਾਗਾਂ ਵਾਲੇ ਸਿੱਖੋ ਪਤਾ ਲੱਗ ਗਿਆ, ਜਿੱਦਣ ਤੁਹਾਨੂੰ ਸਮਝ ਆ ਗਈ ਕਿ ਯਾਰ ਮੈਂ ਜੇ ਬੇਈਮਾਨੀ ਮੈਂ ਇਹਦੇ ਨਾਲ ਕਰ ਰਿਹਾ, ਜੇ ਇਹਦੀ ਜਗ੍ਹਾ ਤੇ ਮੈਂ ਹੁੰਦਾ ਤੇ ਮੇਰੇ ਨਾਲ ਕੋਈ ਬੇਈਮਾਨੀ ਕਰਦਾ, ਮੈਨੂੰ ਕਿਸ ਤਰ੍ਹਾਂ ਦਾ ਮਹਿਸੂਸ ਹੋਣਾ ਸੀ। ਜਿੱਦਣ ਭਾਗਾਂ ਵਾਲੇ ਸਿੱਖੋ ਇਹ ਸਮਝ ਲੱਗ ਗਈ, ਅਸੀਂ ਦੂਜਿਆਂ ਦੀ ਜਗ੍ਹਾ ਤੇ ਆਪਣੇ ਹਿਰਦੇ ਨੂੰ, ਆਪਣੇ ਦਿਲ ਨੂੰ ਰੱਖ ਕੇ ਸਮਝਣ ਦਾ ਯਤਨ ਕਰਾਂਗੇ ਨਾ, ਉਦਣ ਮਹਿਸੂਸ ਹੋਏਗਾ, ਆਹ ਨੇ ਇਕ ਛਿਨ ਦਰਸ਼ਨ ਦਿਖਾਏ ਜੀ। ਇੱਕ ਛਿਨ ਮਾਤਰ ਮਾਲਕ ਜੀ ਮੈਨੂੰ ਸਮਝ ਆ ਜੇ, ਮੈਨੂੰ ਤੁਹਾਡੇ ਦਰਸ਼ਨ ਹੋ ਜਾਣ, ਜਿਸ ਕਾਇਨਾਤ ਨਾਲ ਮੈਂ ਦਗਾ ਕਰ ਰਿਹਾ ਹੈ, ਇਹਦੇ ਮੋਹ ਵਿੱਚ ਫਸਿਆ ਹੈ, ਮਾਇਆ ਦੇ ਮੋਹ ਵਿੱਚ, ਝੂਠ ਦੇ ਮੋਹ ਵਿੱਚ ਫਸਿਆ ਹੈ। ਮੈਨੂੰ ਪਤਾ ਲੱਗ ਜੇ, ਸਮਝ ਆ ਜਾਵੇ ਕਿ ਇਸ ਕਾਇਨਾਤ ਵਿੱਚ ਸਾਰੀ ਜੋਤ ਉਸ ਅਕਾਲ ਪੁਰਖ ਦੀ ਹੈ। ਜਿੱਦਣ ਮੈਨੂੰ ਪਤਾ ਲੱਗ ਗਿਆ, ਮੈਂ ਕਿਹਦੇ ਨਾਲ ਝੂਠ ਬੋਲਾਂਗਾ? ਮੈਂ ਕਿਹਦੇ ਨਾਲ ਠੱਗੀ ਮਾਰਾਂਗਾ? ਮੈਂ ਕਿਸ ਕੋਲ ਰਿਸ਼ਵਤ ਲਵਾਂਗਾ? ਮੈਂ ਕਿਹਦੇ ਨਾਲ ਈਰਖਾ ਕਰਾਂਗਾ? ਜਿੱਦਣ ਮੈਨੂੰ ਪਤਾ ਲੱਗ ਗਿਆ ਮੇਰੇ ਹਿਰਦੇ ਵਿੱਚ ਵੀ ਉਹ ਹੈ ਤੇ ਉਹਦੇ ਵਿੱਚ ਵੀ ਉਹ ਹੈ, ਜਿੱਦਣ ਸਮਝ ਆ ਗਈ। ਸਗਲ ਭਵਨ ਕੇ ਨਾਇਕਾ, ਉਹ ਸਿਧਾਂਤ, ਉਹ ਨਿਯਮ, ਉਹ ਤਾਕਤ, ਉਹ ਗੁਣ ਅਕਾਲ ਪੁਰਖ ਦੇ। ਇਕ ਛਿਨ ਦਰਸ਼ ਦਿਖਾਏ ਜੀ, ਇੱਕ ਛਿਨ ਮਾਤਰ ਮਾਲਕ ਜੀ ਮੈਨੂੰ ਸਮਝ ਆ ਜਾਵੇ, ਉਹ ਮੈਨੂੰ ਦਰਸ਼ਨ ਹੋ ਜਾਣ, ਇਹ ਨੇ ਦਰਸ਼ਨ। ਜਿੱਦਣ ਮਹਿਸੂਸ ਹੋਣ ਲੱਗ ਪਿਆ ਉਸ ਅਕਾਲ ਪੁਰਖ ਦੀ ਵਿਚਾਰਧਾਰਾ, ਇਹ ਦਰਸ਼ਨ ਹੋਣੇ ਨੇ। ਹੁਣ ਅਗਲਾ ਬੰਦ ਪੜ੍ਹੋ ਭਾਗਾਂ ਵਾਲਿਓ। ਕੂਪ ਭਰਿਓ ਜੈਸੇ ਦਾਦਰਾ। ਦਾਦਰਾ ਕਹਿੰਦੇ ਨੇ ਡੱਡੂ ਨੂੰ, ਕੂਪ ਕਹਿੰਦੇ ਨੇ ਖੂਹ ਨੂੰ। ਕਹਿੰਦੇ ਖੂਹ ਦੇ ਵਿੱਚ, ਭਰੇ ਹੋਏ ਖੂਹ ਦੇ ਵਿੱਚ ਜਿਵੇਂ ਡੱਡੂ ਹੈ। ਕੂਪ ਭਰਿਓ ਜੈਸੇ ਦਾਦਰਾ, ਕਛ ਦੇਸ਼ ਬਦੇਸ਼ ਨਾ ਬੂਝ। ਉਹਨੂੰ ਸਮਝ ਨਹੀਂ ਹੈ ਕਿ ਇਸ ਖੂਹ ਤੋਂ ਬਾਹਰ ਵੀ ਕੁਝ ਹੈਗਾ ਹੈ। ਉਹਨੂੰ ਸਮਝ ਨਹੀਂ ਹੈ ਕਿ ਖੂਹ ਤੋਂ ਬਾਹਰ ਵੀ ਪਾਣੀ ਹੁੰਦਾ ਹੈ, ਖੂਹ ਤੋਂ ਬਾਹਰ ਵੀ ਨਹਿਰਾਂ ਹੁੰਦੀਆਂ ਨੇ, ਸਮੁੰਦਰ ਹੁੰਦਾ ਹੈ, ਬਹੁਤ ਵਿਸ਼ਾਲ ਸਮੁੰਦਰ ਹੁੰਦਾ ਹੈ। ਉਹਨੂੰ ਸਮਝ ਨਹੀਂ ਹੈ। ਉਹਦੇ ਭਾਅ ਦਾ ਖੂਹ ਹੀ ਸਭ ਕੁਝ ਹੈ। ਉਹਦੇ ਭਾਅ ਦਾ ਖੂਹ ਦਾ ਪਾਣੀ ਸਭ ਕੁਝ ਹੈ। ਉਹਨੂੰ ਪਤਾ ਨਹੀਂ, ਉਹਨੂੰ ਦੂਜੇ ਪਾਸੇ ਦਾ ਪਤਾ ਨਹੀਂ ਹੈ। ਕੂਪ ਭਰਿਓ ਜੈਸੇ ਦਾਦਰਾ, ਕਛ ਦੇਸ਼ ਬਦੇਸ਼ ਨਾ ਬੂਝ। ਐਸੇ ਮੇਰਾ ਮਨ, ਇਵੇਂ ਹੀ ਜਿਵੇਂ ਖੂਹ ਵਿੱਚ ਰਹਿਣ ਵਾਲੇ ਡੱਡੂ ਨੂੰ ਬਾਹਰ ਦਾ ਪਤਾ ਨਹੀਂ, ਉਹਨੇ ਖੂਹ ਦੇ ਪਾਣੀ ਨੂੰ ਹੀ ਸਭ ਕੁਝ ਸਮਝ ਲਿਆ। ਉਹਨੂੰ ਬਾਹਰ ਪਤਾ ਨਹੀਂ ਹੈ ਕਿ ਇਸ ਤੋਂ ਬਾਹਰ ਵੀ ਸਮੁੰਦਰ ਹੋ ਸਕਦਾ ਹੈ, ਉਹਨੂੰ ਨਹੀਂ ਪਤਾ। ਐਸੇ ਮੇਰਾ ਮਨ ਬਿਖਿਆ ਬਿਮੋਹਿਆ, ਕਛ ਆਰਾ ਪਾਰ ਨਾ ਸੂਝ। ਇਹਨੂੰ ਉਰਲੇ ਪਾਸੇ ਪਰਲੇ ਪਾਸੇ ਦਾ ਪਤਾ ਨਹੀਂ। ਇਹ ਮੇਰਾ ਮਨ ਵੀ ਉਸ ਡੱਡੂ ਦੀ ਤਰ੍ਹਾਂ ਹੈ, ਜਿਹੜਾ ਡੱਡੂ ਖੂਹ ਦੇ ਵਿੱਚ ਰਹਿੰਦੇ ਹੋਇਆਂ ਸਿਰਫ ਖੂਹ ਨੂੰ ਹੀ ਸਭ ਕੁਝ ਸਮਝ ਲੈਂਦਾ ਹੈ। ਇਹ ਮੇਰਾ ਮਨ ਮੋਹ ਵਿੱਚ, ਵਿਸ਼ੇ ਵਿਕਾਰਾਂ ਵਿੱਚ ਫਸੇ ਹੋਏ ਨੇ ਵੀ ਇਹਨੇ ਸਭ ਕੁਝ ਉਹਨੂੰ ਹੀ ਸਮਝ ਲਿਆ ਹੈ। ਇਹਨੂੰ ਉਰਲੇ ਤੇ ਪਰਲੇ ਪਾਸੇ ਦਾ ਪਤਾ ਨਹੀਂ ਹੈ ਕਿ ਇਸ ਤੋਂ ਪਰਲੇ ਪਾਸੇ ਵੀ ਕੁਝ ਹੈ। ਇਸ ਤੋਂ ਪਰਲੇ ਕੂੜ ਦੀ ਕੰਧ ਹੈ ਨਾ, ਕੂੜ ਦੀ ਕੰਧ ਹੈ ਨਾ ਭਾਗਾਂ ਵਾਲਿਓ, ਕੂੜ ਦੀ ਕੰਧ ਦੇ ਨਾਲ ਸਮਝ ਨਹੀਂ ਹੈ, ਕਿਉਂਕਿ ਉਹ ਉਰਲੇ ਪਾਸੇ ਹੈ ਖੂਹ ਦੇ ਵਿੱਚ, ਉਹਨੂੰ ਪਤਾ ਨਹੀਂ ਇਸ ਤੋਂ ਪਰਲੇ ਪਾਸੇ ਸਮੁੰਦਰ ਵੀ ਹੈ। ਇਹ ਮਨ ਵਿਸ਼ੇ ਵਿਕਾਰਾਂ ਵਿੱਚ ਬੈਠਾ ਹੋਇਆ ਮੋਹ ਦੇ ਵਿੱਚ ਮਾਇਆ ਨੂੰ ਸਭ ਕੁਝ ਸਮਝੀ ਬੈਠਾ ਹੈ। ਇਹਨੂੰ ਨਹੀਂ ਪਤਾ ਕਿ ਇਸ ਤੋਂ ਪਰਲੇ ਪਾਸੇ ਜੇ ਮੈਂ ਸੋਚਾਂ, ਜੇ ਮੈਂ ਸਮਝਾਂ, ਜੇ ਮੈਂ ਵੇਖਾਂ, ਬਹੁਤ ਕੁਝ ਪਿਆ ਹੈ, ਬਹੁਤ ਅਕਾਲ ਪੁਰਖ ਦੇ ਗੁਣ ਹਨ, ਵਿਚਾਰ ਹੈ, ਸਿਧਾਂਤ ਹੈ। ਨਹੀਂ ਪਤਾ, ਖੂਹ ਦਾ ਡੱਡੂ ਬਣ ਕੇ ਬੈਠਾ ਨੇ। ਤੇ ਅੱਜ ਭਾਗਾਂ ਵਾਲਿਓ, ਜਦੋਂ ਅਸੀਂ ਗੱਲ ਕਰਦੇ ਹਾਂ, ਆਹ ਸੋਸ਼ਲ ਮੀਡੀਆ ਵੇਖ ਲਓ, ਬੰਦਿਆਂ ਦੀ ਖੁਸ਼ਾਮਦ ਵਿੱਚ ਅਸੀਂ ਲੱਗੇ ਹੋਏ ਹਾਂ। ਹੁਣ ਇਹਨੂੰ ਤਵੱਜੋ ਦੇ ਕੇ ਸਮਝਣਾ ਧਿਆਨ ਦੇ ਨਾਲ। ਅੰਧ ਭਗਤ ਲਫ਼ਜ਼ ਵਰਤੇ ਜਾਂਦੇ ਨੇ, ਅੰਧ ਭਗਤ। ਅੰਧ ਭਗਤ ਹੋਣਾ ਮਾੜੀ ਗੱਲ ਨਹੀਂ ਹੈ, ਅੰਧ ਭਗਤ ਹੋਣਾ ਮਾੜੀ ਗੱਲ ਹੈ। ਕਿੰਨਾ ਪਿਆਰਾ ਲਫ਼ਜ਼ ਭਗਤ ਹੈ। ਭਗਤ ਲਫ਼ਜ਼ ਬਹੁਤ ਸਤਿਕਾਰਯੋਗ ਲਫ਼ਜ਼ ਹੈ। ਇਹਨੂੰ ਸੌਖਾ ਸਮਝਾਵਾਂ, ਫੈਨ ਹੋਣਾ ਕਿਸੇ ਪ੍ਰਚਾਰਕ ਦਾ, ਕਿਸੇ ਬੰਦੇ ਦਾ ਮਾੜੀ ਗੱਲ ਨਹੀਂ ਹੈ, ਪਰ ਅੰਨ੍ਹਾ ਫੈਨ ਹੋਣਾ ਮਾੜੀ ਗੱਲ ਹੈ। ਗੁਰੂ ਨੇ ਅੰਨ੍ਹਾ ਫੈਨ ਬਣਨਾ ਨਹੀਂ ਸਿਖਾਇਆ ਸਾਨੂੰ। ਬਲਾਈਂਡ, ਅਸੀਂ ਗਿਆਨ ਤੋਂ ਵਿਹੂਣੇ, ਗਿਆਨ ਵਾਲੀਆਂ ਅੱਖਾਂ ਤੋਂ ਬਿਨਾਂ ਅਸੀਂ ਬੰਦਿਆਂ ਨਾਲ ਜੁੜੇ ਹੋਏ ਹਾਂ ਖੁਸ਼ਾਮਦ ਕਰਨ ਤੇ। ਜਿਹਨੂੰ ਭਾਈ ਗੁਰਦਾਸ ਜੀ ਨੇ ਲਿਖਿਆ ਨਾ, ਸਤਿਗੁਰ ਸਾਹਿਬ ਛੱਡ ਕੇ, ਗੁਰੂ ਸਾਹਿਬ ਅਕਾਲ ਪੁਰਖ ਜਿਹੜਾ ਅਭੁੱਲ ਗੁਰੂ ਕਰਤਾਰ ਹੈ, ਉਹਨੂੰ ਛੱਡ ਦਿੱਤਾ। ਮਨਮੁਖ ਹੋਏ ਬੰਦੇ ਦਾ ਬੰਦਾ, ਤੇ ਮਨਮੁਖ ਬੰਦਿਆਂ ਦੇ ਪਿੱਛੇ ਭੱਜਿਆ। ਅੱਜ ਧੜੇ ਬਣੇ ਨਹੀਂ ਹੈ ਭਾਗਾਂ ਵਾਲਿਓ। ਸਿੱਖ ਦਾ ਕੋਈ ਧੜਾ ਨਹੀਂ, ਸਿੱਖ ਦਾ ਧੜਾ ਅਕਾਲ ਪੁਰਖ ਹੈ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਹੈ। ਜੇ ਕੋਈ ਪ੍ਰਚਾਰਕ ਚੰਗੀ ਗੱਲ ਕਰਦਾ, ਕਿਸੇ ਵੀ ਧੜੇ ਦਾ ਹੋਵੇ, ਉਹਦੇ ਨਾਲ ਖੜੋ। ਜੇ ਕੋਈ ਪ੍ਰਚਾਰਕ ਤੁਹਾਡਾ ਰੋਲ ਮਾਡਲ ਵੀ ਹੋਵੇ, ਜੇ ਉਹ ਗਲਤ ਕਰੇ, ਗੁਰੂ ਦੇ ਸਿਧਾਂਤ ਤੋਂ ਵੱਖਰੀ ਗੱਲ ਕਰੇ, ਤੇ ਉਹਦੇ ਖਿਲਾਫ ਵੀ ਬੋਲੋ। ਉਹਨੂੰ ਕਹੋ ਕਿ ਤੂੰ ਗਲਤ ਕੀਤਾ ਹੈ। ਉਹਨੂੰ ਦੱਸੋ ਕਿ ਅਸੀਂ ਤੇਰੇ ਨਾਲ ਨਹੀਂ ਹੈ, ਇੱਥੇ ਤੇਰੀ ਗਲਤੀ ਹੈ। ਸਿੱਖ ਤੇ ਆਪਣੇ ਗੁਰੂ ਦੀ ਬਾਂਹ ਫੜ ਲੈਂਦਾ ਭਾਗਾਂ ਵਾਲਿਓ। ਸਾਨੂੰ ਗੁਰੂ ਨੇ ਕਾਬਿਲ ਬਣਾਇਆ ਹੈ। ਆਪਣਾ ਦਿਮਾਗ ਵਰਤਣ ਲਈ ਸਾਡੇ ਦਿਮਾਗ ਨੂੰ ਗੁਰੂ ਨੇ ਖੋਲ੍ਹਿਆ ਹੈ। ਇਹ ਨਹੀਂ ਹੈ ਕਿ ਹਰ ਵਕਤ ਅਸੀਂ ਕਿਸੇ ਦੇ ਮਗਰ ਲੱਗੇ ਰਹੀਏ। ਇਹ ਗੁਰੂ ਨੇ ਸਾਨੂੰ ਸੋਝੀ ਦਿੱਤੀ ਹੈ ਤੇ ਗੁਰੂ ਨੇ ਸਾਨੂੰ ਪਰਖਿਆ ਵੀ ਹੈ। ਜਦੋਂ ਸਤਿਗੁਰੂ ਸਾਹਿਬ ਜੀ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੱਖਣ ਵੱਲ ਨੂੰ ਕੂਚ ਕਰਦੇ ਨੇ ਤਲਵੰਡੀ ਤੋਂ, ਤੇ ਦਾਦੂ ਦੀ ਕਬਰ ਤੇ ਜਾਂਦਿਆਂ ਹੋਇਆਂ ਸਤਿਗੁਰੂ ਸਾਹਿਬ ਜੀ ਦੇ ਨਾਲ ਕੁਝ ਸਿੱਖ ਹਨ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣੀ ਤੀਰ ਦੀ ਨੋਕ ਦੇ ਨਾਲ ਦਾਦੂ ਦੀ ਕਬਰ ਦੇ ਸਾਹਮਣੇ ਸਿਰ ਝੁਕਾਉਣ ਦਾ ਯਤਨ ਕਰਦੇ ਹਨ।
ਆਪਣੇ ਸਿੱਖਾਂ ਦੀ ਪਰਖ ਲਈ, ਤੇ ਸਿੱਖ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਬਾਂਹ ਫੜ ਲੈਂਦੇ ਨੇ। ਕਹਿੰਦੇ, ਮਾਲਕ ਜੀ, ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ, ਤੁਸੀਂ ਤੇ ਕਹਿੰਦੇ ਸੀ ਇਹਨਾਂ ਕਬਰਾਂ ਦੇ ਵਿੱਚ ਕੱਖ ਨਹੀਂ ਰੱਖਿਆ, ਤੇ ਅੱਜ ਤੁਸੀਂ ਸਿਰ ਝੁਕਾ ਰਹੇ ਜੇ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਵਾਬ ਬੜਾ ਪਿਆਰਾ ਦਿੱਤਾ। ਕਹਿੰਦਾ, ਮੈਨੂੰ ਪਤਾ ਹੈ। ਸਤਿਗੁਰ ਨੇ ਕਿਹਾ, ਮੈਨੂੰ ਪਤਾ ਹੈ, ਮੈਂ ਤੁਹਾਨੂੰ ਪਰਖ ਰਿਹਾ ਸੀ ਕਿ ਜੇ ਕੱਲ੍ਹ ਤੋਂ ਤੁਹਾਡਾ ਗੁਰੂ ਵੀ ਗਲਤੀ ਕਰੇ ਤੇ ਸਿੱਖ ਦੇ ਕੋਲ ਇਹ ਸੋਝੀ ਹੋਣੀ ਚਾਹੀਦੀ ਹੈ ਕਿ ਆਪਣੇ ਗੁਰੂ ਦੀ ਵੀ ਬਾਂਹ ਫੜ ਕੇ ਕਹਿ ਦਵੇ ਕਿ ਗੁਰੂ ਸਾਹਿਬ ਜੀ, ਬਾਣੀ ਇੰਜ ਕਹਿੰਦੀ ਹੈ, ਤੁਸੀਂ ਇੰਜ ਕਹਿ ਰਹੇ ਜੇ, ਕਿਉਂ ਕਰ ਰਹੇ ਜੇ ਬਾਣੀ ਤੋਂ ਉਲਟ? ਇਹ ਸਿੱਖ ਦੇ ਅੰਦਰ ਸੋਝੀ ਹੋਵੇ ਤੇ ਬਾਣੀ ਦੇ ਮੁਤਾਬਕ, ਕਿਉਂਕਿ ਬਾਣੀ ਅਸਲੀ ਗੁਰੂ ਹੈ, ਬਾਣੀ ਦੇ ਮੁਤਾਬਕ ਸਿੱਖ ਆਪਣੇ ਗੁਰੂ ਦੀ ਬਾਂਹ ਫੜ ਕੇ ਕਹੇ, ਸਤਿਗੁਰ ਜੀ, ਬਾਣੀ ਤਾਂ ਇੰਜ ਕਹਿੰਦੀ ਹੈ, ਤੁਸੀਂ ਇੰਜ ਕਿਉਂ ਕਰ ਰਹੇ ਜੇ? ਇਹ ਗੁਰੂ ਸਾਹਿਬ ਨੇ ਸਾਨੂੰ ਸਿਧਾਂਤ ਇਹੋ ਜਿਹਾ ਦਿੱਤਾ ਹੈ। ਤੇ ਮੈਨੂੰ ਹੈਰਾਨਗੀ ਇਸ ਗੱਲ ਦੀ ਹੈ, ਜਿਸ ਗੁਰੂ ਨੇ ਇੰਨਾ ਕੁਝ ਸਿਖਾਇਆ ਹੋਵੇ, ਅੱਜ ਉਸ ਗੁਰੂ ਦੇ ਪ੍ਰਚਾਰਕ ਜਿਹੜੇ ਨੇ ਕਿਸੇ ਦੇ ਸਵਾਲਾਂ ਦਾ ਜਵਾਬ ਦੇਣ ਵਿੱਚ ਸਹਿਮਤ ਨਹੀਂ ਹੈ। ਅਸੀਂ ਅੰਧ ਭਗਤ ਬਣ ਗਏ। ਅੰਧ ਭਗਤ ਦਾ ਅਰਥ ਹੈ ਸਾਡਾ ਪ੍ਰਚਾਰਕ ਜਦੋਂ ਵੀ ਕੋਈ ਗੱਲ ਕਰਦਾ, ਸਾਨੂੰ ਬਾਣੀ ਦਾ ਪਤਾ ਹੋਵੇ, ਅਸੀਂ ਬਾਣੀ ਨੂੰ ਆਪ ਪੜ੍ਹੀਏ, ਸਾਨੂੰ ਪਤਾ ਹੋਵੇ ਕਿ ਆਹ ਗੱਲ ਪ੍ਰਚਾਰਕ ਨੇ ਗੁਰਬਾਣੀ ਦੀ ਕਸਵੱਟੀ ਤੇ ਕੀਤੀ ਹੈ। ਸਾਰਾ ਗੁਰਬਾਣੀ ਦਾ ਸਿਧਾਂਤ ਇਸ ਵਿਸ਼ੇ ਤੇ ਇਹੀ ਕਹਿੰਦਾ, ਸਾਨੂੰ ਪਤਾ ਹੋਣਾ ਚਾਹੀਦਾ ਭਾਗਾਂ ਵਾਲਿਓ। ਪਤਾ ਤਾਂ ਹੋਏਗਾ ਜੇ ਅਸੀਂ ਬਾਣੀ ਨੂੰ ਪੜ੍ਹਾਂਗੇ। ਤੇ ਅੰਧ ਭਗਤ ਕੌਣ ਹੁੰਦਾ ਹੈ? ਤੁਸੀਂ ਕਿਸੇ ਪ੍ਰਚਾਰਕ ਨੂੰ ਸੁਣਦੇ ਜੇ, ਜਿਹੜੀ ਵੀ ਗੱਲ ਉਹ ਕਰੀ ਗਿਆ, ਅਸੀਂ ਉਹਨੂੰ ਫੋਲੋ ਕਰੀ ਜਾਣਾ, ਅਸੀਂ ਬਾਣੀ ਵੱਲ ਨਹੀਂ ਵੇਖਣਾ, ਬਾਣੀ ਕੀ ਕਹਿੰਦੀ ਹੈ। ਇਹ ਸਾਡੀ ਅੱਜ ਤੋਂ ਸਭ ਤੋਂ ਵੱਡੀ ਗਲਤੀ ਹੈ ਅੱਜ ਦੇ ਸਮੇਂ 'ਚ। ਅਸੀਂ ਬਾਣੀ ਨੂੰ ਸਮਝਦੇ ਨਹੀਂ ਆ, ਬਾਣੀ ਨੂੰ ਪੜ੍ਹਦੇ ਨਹੀਂ ਆ, ਜੋ ਪ੍ਰਚਾਰਕ ਕਹਿੰਦਾ ਅਸੀਂ ਉਹਨੂੰ ਫੋਲੋ ਕਰਦੇ। ਇਹ ਸਾਡੇ ਅੰਧ ਭਗਤ ਵਾਲੀ ਗੱਲ ਹੈ। ਉਹੀ ਗੱਲ ਹੈ ਨਾ, ਬਾਣੀ ਕਹਿੰਦੀ ਹੈ ਨਾ, ਗੁਰੂ ਜਿਨ੍ਹਾਂ ਕਾ ਅੰਧੁਲਾ, ਸਿੱਖ ਭੀ ਅੰਧੇ ਕਰਮ ਕਰੇਣ। ਜਿਨ੍ਹਾਂ ਨੂੰ ਸਿੱਖਿਆ ਦੇਣ ਵਾਲਾ ਹੀ ਅੰਨ੍ਹਾ ਹੋਵੇ, ਗਿਆਨ ਤੋਂ ਵਿਹੂਣਾ, ਤੇ ਉਹਦੇ ਸਿੱਖ, ਉਹਦੇ ਚੇਲੇ ਚਾਟਰੇ ਜਿਹੜੇ ਨੇ, ਉਹ ਵੀ ਫਿਰ ਉਹੀ ਅੰਨ੍ਹਿਆਂ ਵਾਲੇ ਕੰਮ ਕਰਨਗੇ। ਸਾਨੂੰ ਬਾਣੀ ਦੀ ਸਮਝ ਹੋਣੀ ਚਾਹੀਦੀ ਹੈ। ਇਹ ਨਹੀਂ ਤੁਹਾਡੇ ਪ੍ਰਚਾਰਕ ਨੇ ਜੇ ਉਹ ਬਦਲ ਗਿਆ ਤੇ ਤੁਸੀਂ ਵੀ ਉਹਦੇ ਮਗਰ ਗਲਤ ਰਾਹ ਤੇ ਤੁਰ ਪਓ। ਨਾ, ਨਾ, ਜੇ ਉਹ ਬਦਲਿਆ ਹੈ, ਤੁਹਾਨੂੰ ਪਤਾ ਹੋਵੇ ਕਿ ਜੇ ਇਹ ਬਦਲਿਆ ਯਾਰ, ਬਾਣੀ ਸਹੀ ਕਹਿ ਰਹੀ ਹੈ ਕਿ ਨਹੀਂ ਕਹਿ ਰਹੀ, ਜਿਸ ਬਾਰੇ ਇਹ ਗੱਲ ਕਰ ਰਿਹਾ ਹੈ, ਬਾਣੀ ਕਹਿ ਰਹੀ ਹੈ ਕਿ ਨਹੀਂ ਕਹਿ ਰਹੀ। ਅੱਜ ਅਸੀਂ, ਮਾਫ ਕਰਨਾ, ਉਹਨਾਂ ਸਿੱਖਾਂ ਵਰਗੇ ਨਹੀਂ ਆ ਜਿਹੜੇ ਸਿੱਖਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਬਾਂਹ ਫੜ ਕੇ ਕਿਹਾ ਸੀ, ਮਾਲਕ ਜੀ, ਗਲਤ ਕਰ ਰਹੇ ਜੇ, ਬਾਣੀ ਇਸ ਦੀ ਇਜਾਜ਼ਤ ਨਹੀਂ ਦਿੰਦੀ। ਜੋ ਪਾਥਰ ਕੋ ਕਹਤੇ ਦੇਵ, ਤਾ ਕੀ ਬਿਰਥਾ ਹੋਵੇ ਸੇਵ। ਤੁਸੀਂ ਮਾਲਕ ਜੀ ਪੱਥਰ ਅੱਗੇ ਸਿਰ ਝੁਕਾਉਣ ਦਾ ਯਤਨ ਕੀਤਾ, ਗੁਰੂ ਗੋਬਿੰਦ ਸਿੰਘ ਮਹਾਰਾਜ ਖੁਸ਼ ਹੋਏ।
ਕਹਿੰਦੇ ਸਿੱਖੋ, ਪਰਖ ਦੇ ਵਿੱਚ ਪਾਸ ਹੋ ਗਏ ਜੇ। ਮੈਨੂੰ ਪਤਾ ਹੈ ਕਿ ਤੁਸੀਂ ਮੇਰੇ ਮਗਰ ਨਹੀਂ, ਤੁਸੀਂ ਸਿਧਾਂਤ ਮਗਰ ਲੱਗੇ ਜੇ। ਤੇ ਅੱਜ ਅਸੀਂ ਕਿਉਂ ਪ੍ਰਚਾਰਕਾਂ ਮਗਰ ਲੱਗੇ ਹਾਂ? ਅਸੀਂ ਸਿਧਾਂਤ ਮਗਰ ਕਿਉਂ ਨਹੀਂ ਲੱਗ ਸਕਦੇ? ਜੇ ਕੋਈ ਪ੍ਰਚਾਰਕ ਗਲਤ ਕੰਮ ਕਰੇਗਾ, ਅਸੀਂ ਉਹਦੇ ਮਗਰ ਤੁਰ ਪੈਂਦੇ ਹਾਂ। ਸਾਡੀ ਅੱਜ ਦਾ ਸਾਡਾ ਸਿਸਟਮ ਹੋ ਗਿਆ। ਅਸੀਂ ਸਰੀਰਾਂ ਮਗਰ ਨਹੀਂ ਲੱਗਣਾ, ਅਸੀਂ ਧੜਿਆਂ ਮਗਰ ਨਹੀਂ, ਅਸੀਂ ਸਿਧਾਂਤ ਮਗਰ ਲੱਗਣਾ ਹੈ। ਪ੍ਰਚਾਰਕ ਅੱਜ ਹੈ, ਕੱਲ੍ਹ ਸਰੀਰ ਕਰਕੇ ਦੁਨੀਆ ਤੋਂ ਚਲਿਆ ਜਾਏਗਾ, ਪਰ ਸਿਧਾਂਤ ਜੋ ਸੱਚ ਹੈ ਤੇ ਅਟਲ ਹੈ, ਉਹ ਗੁਰਬਾਣੀ ਦਾ ਹੈ, ਉਹ ਸਦਾ ਰਹੇਗਾ। ਇਹ ਸਾਨੂੰ ਬਾਅਦ ਵਿੱਚ ਪਤਾ ਲੱਗੇਗਾ ਜਦੋਂ ਅਸੀਂ ਬਾਣੀ ਨੂੰ ਪੜ੍ਹਾਂਗੇ। ਭਗਤ ਬਣੋ, ਸੁਣੋ ਹਰ ਇੱਕ ਨੂੰ, ਜਿਹੜਾ ਸਹੀ ਕਹਿੰਦਾ ਹੈ ਉਹਦੇ ਹੱਕ ਵਿੱਚ ਡਟੋ, ਜਿਹੜਾ ਗਲਤ ਕਹਿੰਦਾ ਹੈ, ਬਾਣੀ ਦੀ ਕਸਵੱਟੀ ਤੇ ਲਾ ਕੇ ਵੇਖੋ ਤੇ ਉਹਨੂੰ ਕਹੋ ਤੂੰ ਗਲਤ ਕਹਿ ਰਿਹਾ। ਬਾਣੀ ਨਹੀਂ ਮੰਨਦੀ ਇਸ ਗੱਲ। ਖੂਹ ਦੇ ਡੱਡੂ ਨਾ ਬਣੀਏ, ਖੂਹ ਤੋਂ ਬਾਹਰ ਆ ਕੇ ਵੇਖੀਏ ਕਿ ਦੁਨੀਆ ਦੇ ਅੰਦਰ ਹੋਰ ਵੀ ਪ੍ਰਚਾਰਕ ਨੇ, ਹੋਰ ਵੀ ਬਾਣੀ ਦਾ ਸਿਧਾਂਤ ਹੈਗਾ। ਅਸੀਂ ਬਾਣੀ ਦੇ ਸਿਧਾਂਤ ਨੂੰ ਪੜ੍ਹੀਏ। ਪ੍ਰਚਾਰਕ ਦੀ ਗੱਲ ਜਿਹੜੀ ਹੈ ਉਹਨੂੰ ਸੁਣੋ, ਹਰ ਇੱਕ ਪ੍ਰਚਾਰਕ ਨੂੰ ਸੁਣੋ, ਪਰ ਅੰਧ ਭਗਤ ਬਣ ਕੇ ਨਾ ਸੁਣੀਏ। ਸਿਰਫ ਇੱਕ ਚੰਗਾ ਸਰੋਤਾ ਬਣ ਕੇ ਸੁਣੀਏ ਤੇ ਦਲੀਲ ਪੂਰਵਕ ਜਵਾਬ ਹੋਵੇ ਸਾਨੂੰ, ਉਹ ਬਾਣੀ ਵਿੱਚੋਂ ਮਿਲੇਗਾ। ਇਹ ਸਿੱਖ ਦਾ ਫਰਜ਼ ਹੈ। ਸਾਨੂੰ ਅੰਨ੍ਹੇ ਸਿੱਖ ਨਹੀਂ ਬਣਾਇਆ, ਗਿਆਨ ਵਿਹੂਣੇ ਸਿੱਖ ਨਹੀਂ ਬਣਾਇਆ ਗੁਰੂ ਸਾਹਿਬ ਨੇ। ਸਾਨੂੰ ਇੱਕ ਚੰਗੀ ਘਾੜਤ ਵਾਲੇ, ਸੁਚੱਜੇ ਤੇ ਗਿਆਨਵਾਨ ਉਹ ਸਿੱਖ ਗੁਰੂ ਸਾਹਿਬ ਨੇ ਬਣਾਇਆ ਹੈ, ਜਿਹੜਾ ਸਿੱਖ ਵਿਚਾਰਧਾਰਾ ਨੂੰ, ਸਿਧਾਂਤ ਨੂੰ ਸਮਝ ਕੇ ਦਲੀਲ ਪੂਰਵਕ ਜਵਾਬ ਦੇਵੇ। ਅਸੀਂ ਉਸ ਗੁਰੂ ਦੇ ਸਿੱਖ ਹਾਂ, ਉਸ ਗੁਰੂ ਦੇ। ਤਾਂ ਅਗਲੇ ਬੰਦ 'ਚ ਭਗਤ ਸਾਹਿਬ ਜੀ ਕਹਿੰਦੇ ਨੇ, ਕਹਿੰਦੇ ਮਲਨ ਭਈ ਮਤ ਮਾਧਵਾ, ਮੇਰੀ ਮਤ ਮਲੀਨ ਹੋ ਗਈ ਇਸ ਮੋਹ ਦੇ ਵਿੱਚ, ਮਾਇਆ ਦੇ ਵਿੱਚ, ਵਿਕਾਰਾਂ ਦੇ ਵਿੱਚ। ਤੇਰੀ ਗਤ ਲਖੀ ਨਾ ਜਾਏ, ਮਤ ਮਲੀਨ ਹੋ ਗਈ ਹੈ, ਮੈਨੂੰ ਸਮਝ ਨਹੀਂ ਆਉਂਦੀ ਮਾਲਕ ਜੀ ਤੁਹਾਡੀ ਗਤੀ ਕੀ ਹੈ, ਮੈਂ ਤੁਹਾਨੂੰ ਪਛਾਣ ਨਹੀਂ ਸਕਦਾ, ਤੁਹਾਨੂੰ ਮੈਂ ਪਛਾਣ ਨਹੀਂ ਸਕਦਾ। ਕਰੋ ਕਿਰਪਾ ਭਰਮ ਚੂਕਈ, ਮਾਲਕ ਜੀ ਕਿਰਪਾ ਕਰੋ ਮੇਰਾ ਭਰਮ ਦੂਰ ਹੋਵੇ। ਮੈਂ ਸੁਮਤ ਦੇਹੋ ਸਮਝਾਏ, ਮੈਨੂੰ ਚੰਗੀ ਮਤ, ਮੈਨੂੰ ਸਮਝ ਦਿਓ, ਮੈਨੂੰ ਪਤਾ ਲੱਗ ਜਾਵੇ, ਮੈਨੂੰ ਤੁਹਾਡੀ ਪਛਾਣ ਹੋ ਜਾਵੇ ਮਾਲਕ ਜੀ, ਜਿਸ ਕੁਦਰਤ ਨਾਲ, ਜਿਸ ਦੁਨੀਆ ਨਾਲ, ਲੋਕਾਂ ਨਾਲ ਮੈਂ ਖਿਲਵਾੜ ਕਰ ਰਿਹਾ, ਤੁਸੀਂ ਇਹਦੇ ਵਿੱਚ ਵਸ ਰਹੇ ਜੇ। ਜਿਸ ਦੁਨੀਆ ਦੇ ਮਨੁੱਖਾਂ ਨਾਲ ਮੈਂ ਠੱਗੀ ਮਾਰ ਰਿਹਾ, ਮੈਂ ਈਰਖਾ ਕਰ ਰਿਹਾ, ਮੈਂ ਬੁਰਾ ਸੋਚ ਰਿਹਾ, ਮਾਲਕ ਜੀ ਤੁਸੀਂ ਇਹਨਾਂ ਸਾਰਿਆਂ ਦੇ ਦਿਲਾਂ 'ਚ ਵਸ ਰਹੇ ਜੇ। ਮੈਨੂੰ ਸਮਝ ਹੋਵੇ, ਮੈਨੂੰ ਪਛਾਣ ਆ ਜੇ। ਜੋਗੀਸ਼ਰ ਪਾਵੈ ਨਹੀਂ, ਜੋਗੀ ਈਸ਼ਰ ਭਾਵ ਵੱਡੇ ਵੱਡੇ ਜੋਗੀ, ਜੋਗੀਸ਼ਰ। ਤਉ ਗੁਣ ਕਥਨ ਅਪਾਰ, ਮਾਲਕ ਜੀ ਤੁਹਾਡਾ ਅੰਤ ਜੋਗੀ, ਵੱਡੇ ਵੱਡੇ ਜੋਗੀ ਨਹੀਂ ਪਾ ਸਕੇ।
ਵੱਡੇ ਵੱਡੇ ਜੋਗੀ ਵੀ ਮਾਲਕ ਜੀ ਤੁਹਾਡੇ ਬੇਅੰਤ ਗੁਣਾਂ ਦਾ ਅੰਤ ਨਹੀਂ ਪਾ ਸਕੇ। ਜੋਗੀਸ਼ਰ ਪਾਵੈ ਨਹੀਂ ਤਉ ਗੁਣ ਕਥਨ ਅਪਾਰ। ਪ੍ਰੇਮ ਭਗਤ ਕੈ ਕਾਰਣੇ, ਉਸ ਅਕਾਲ ਪੁਰਖ ਦੀ ਪ੍ਰੇਮਾ ਭਗਤੀ ਦੇ ਲਈ, ਕਹੋ ਰਵਿਦਾਸ ਚਮਾਰ। ਰਵਿਦਾਸ ਜੀ ਕਹਿੰਦੇ ਹਨ, ਕਹੋ, ਕਹੋ ਦਾ ਮਤਲਬ ਉਹ ਗੁਣਾਂ ਨੂੰ ਆਖ, ਉਹਦੇ ਪ੍ਰੇਮਾ ਭਗਤੀ ਦੇ ਲਈ ਉਹਦੇ ਗੁਣਾਂ ਨੂੰ ਆਖ, ਗਾ, ਆਪਣੇ ਹਿਰਦੇ ਅੰਦਰ ਵਸਾ। ਕਹੋ ਰਵਿਦਾਸ ਚਮਾਰ। ਇਹ ਫਿਰ ਮੱਤ ਜਿਹੜੀ ਮਲੀਨ ਹੈ, ਇਹ ਸਾਫ਼ ਹੋ ਜਾਏਗੀ ਜਦੋਂ ਉਹਦੇ ਗੁਣਾਂ ਨੂੰ ਬਿਆਨ ਕਰੇਗਾ, ਆਪਣੀ ਜ਼ਿੰਦਗੀ ਅੰਦਰ ਵਸਾ ਲਏਗਾ। ਫਿਰ ਤੈਨੂੰ ਪਤਾ ਲੱਗੇਗਾ, ਤੂੰ ਖੂਹ ਦਾ ਡੱਡੂ ਹੈ ਅਜੇ। ਜਦੋਂ ਉਹਦੇ ਨਾਲ ਸਾਂਝ ਪਾਏਗਾ, ਫਿਰ ਤੈਨੂੰ ਪਤਾ ਲੱਗੇਗਾ ਕਾਇਨਾਤ ਵਿੱਚ ਅਕਾਲ ਪੁਰਖ ਕਿਸ ਤਰ੍ਹਾਂ ਵਸ ਰਿਹਾ, ਉਹਦੇ ਗੁਣ ਕਿਸ ਤਰ੍ਹਾਂ ਵਸ ਰਹੇ ਨੇ, ਮੈਂ ਉਹਦੇ ਨਾਲ ਕਿਵੇਂ ਸੰਬੰਧ ਜੋੜਨਾ ਹੈ, ਮੈਂ ਉਹਦੇ ਦਰਸ਼ਨ ਕਿਵੇਂ ਕਰਨੇ ਨੇ, ਫਿਰ ਪਤਾ ਲੱਗੇਗਾ। ਜਦੋਂ ਸਮਝ ਆ ਜਾਈ, ਫਿਰ ਤੈਨੂੰ ਸਮਝ ਲੱਗ ਜਾਣੀ ਹੈ ਕਿ ਅਸਲ ਦੇ ਵਿੱਚ ਮੈਂ ਜਿਸ ਕਾਇਨਾਤ ਨਾਲ ਦੁਸ਼ਮਣੀ ਕਰ ਰਿਹਾ, ਜਿਸ ਕਾਇਨਾਤ ਲੋਕਾਂ ਨਾਲ ਮੈਂ ਧਰੋਹ ਕਮਾ ਰਿਹਾ, ਅਸਲ ਵਿੱਚ ਅਕਾਲ ਪੁਰਖ ਇਹਨਾਂ ਵਿੱਚ ਵਸ ਰਿਹਾ, ਇਹਨਾਂ ਵਿੱਚ। ਕਹੋ ਰਵਿਦਾਸ ਚਮਾਰ, ਉਹਦੇ ਗੁਣਾਂ ਨੂੰ, ਹੇ ਰਵਿਦਾਸ, ਉਹਦੇ ਗੁਣਾਂ ਨੂੰ ਬਿਆਨ ਕਰ, ਉਹਦੇ ਗੁਣਾਂ ਨੂੰ ਸਮਝ, ਜ਼ਿੰਦਗੀ 'ਚ ਵਸਾ। ਹੋਈਆਂ ਭੁੱਲਾਂ ਦੀ ਖਿਮਾ। ਲਫ਼ਜ਼ ਗੁਰੂ ਦੇ ਜਾਣ ਕੇ ਹਿਰਦੇ ਅੰਦਰ ਵਸਾਉਣੇ। ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।